ਪਿੰਡ ਆ ਮੇਰਾ ਰਾਏਸਰ।
ਰਾਏਸਰ?
ਹਾਂ।
ਇੱਥੇ ਕਿਵੇਂ ਆ ਗਿਆ?
ਇੱਥੇ ਮੈਂ ਕੁੜੀ ਛੱਡ ਗਈ ਮੈਨੂੰ।
ਤੇਰੀ?
ਹੈਂ?
ਤੇਰੀ ਕੁੜੀ ਛੱਡ ਗਈ?
ਕਿਰਨਾ।
ਕਿਰਨਾ?
ਹਾਂ।
ਕਾਹਤੋਂ ਛੱਡ ਗਈ ਇੱਥੇ ਉਹ?
ਉਹ ਇੱਥੇ ਛੱਡ ਗਈ, ਮੈਨੂੰ ਪਤਾ ਨਹੀਂ ਲੱਗਿਆ।
ਕਾਹਤੋਂ ਛੱਡ ਗਈ?
ਹੈਂ?
ਕਾਹਤੋਂ ਛੱਡ ਗਈ?
ਕੀ ਪਤਾ।
ਤੇ ਹੁਣ ਰੋਟੀ ਪਾਣੀ ਕਿੱਥੋਂ ਖਾਨਾ ਤੂੰ?
ਰੋਟੀ ਮੈਂ ਝੁੰਗੀ ਵਾਲਿਆਂ ਤੋਂ ਖਾਧੀ ਸੀ, ਹੁਣ ਖਾਧੀ ਆ।
ਹਾਂ।
ਕੱਲ੍ਹ ਦੀ।
ਪਿੰਡ ਕਿਹੜਾ ਤੇਰਾ ਪਿੰਡ?
ਪਿੰਡ ਰਾਏਸਰ ਆ ਮੇਰਾ।
ਰਾਏਸਰ?
ਹਾਂ।
ਤੇਰਾ ਨਾਂ ਕੀ ਆ?
ਰੁਲਦੂ ਆ।
ਰੁਲਦੂ। ਤੇਰੇ ਪਿਓ ਦਾ ਨਾਂ?
ਕਿਸ਼ਨਾ।
ਕਿਸ਼ਨਾ?
ਹਾਂ।
ਤੇਰੇ ਪਿੰਡ ਦਾ ਸਰਪੰਚ ਕੌਣ ਆ?
ਸਰਪੰਚ ਦਾ ਨਹੀਂ ਪਤਾ।
ਕੋਈ ਪੁਰਾਣਾ ਸਰਪੰਚ ਹੋਊ ਤੇਰੇ ਪਿੰਡ ਦਾ?
ਪੁਰਾਣਾ ਸਰਪੰਚ ਹੁਣ ਯਾਦ ਨਹੀਂ ਮੇਰੇ, ਚੇਤਾ ਨਹੀਂ।
ਅੱਛਾ, ਕੁਛ ਵੀ ਨਹੀਂ ਯਾਦ ਹੁਣ?
ਕੁਛ ਵੀ ਨਹੀਂ ਯਾਦ।
ਕੁੜੀ ਕਾਹਤੋਂ ਛੱਡ ਗਈ ਫਿਰ ਇੱਥੇ?
ਕੁੜੀ ਕੀ ਪਤਾ ਕਿ ਕਾਹਤੋਂ ਛੱਡ ਗਈ ਭਰਾਵਾ।
ਠੀਕ ਆ।
ਇੱਥੇ ਰਿਹਾ ਸੀਗਾ ਮੈਂ ਰਾਤ।
ਸਾਡੇ ਉਹ ਖੇਤ 'ਚ ਡੇਰੇ ਕੋਲੇ?
ਹਾਂ।
ਠੀਕ ਆ। ਕੱਪੜਾ ਲੀੜਾ ਹੈਗਾ ਕਿਸੇ ਨੇ ਹੁਣ?
ਕੱਪੜਾ ਲੀੜਾ ਕੋਈ ਨਹੀਂ ਗਾ।
ਆਹ ਬਜ਼ੁਰਗ ਆ ਜੀ, ਆਪਣਾ ਪਿੰਡ ਰਾਏਸਰ ਦੱਸਦਾ, ਜ਼ਿਲ੍ਹਾ ਬਰਨਾਲਾ। ਬਜ਼ੁਰਗ ਦਾ ਨਾਮ ਕੀ ਆ ਬਜ਼ੁਰਗੋ ਤੁਹਾਡਾ?
ਰੁਲਦੂ ਆ।
ਬਜ਼ੁਰਗ ਦਾ ਨਾਮ ਹੈਗਾ ਰੁਲਦੂ, ਪਿਤਾ ਦਾ ਨਾਮ?
ਕਿਸ਼ਨਾ।
ਕਿਸ਼ਨਾ, ਰਾਏਸਰ ਪਿੰਡ, ਜ਼ਿਲ੍ਹਾ ਬਰਨਾਲਾ ਦੱਸਦਾ ਜੀ ਇਹ।
ਹਾਂ।
ਇਹ ਆ ਨਾ ਮੇਰੀ ਕੁੜੀ ਆ ਕੋਈ ਕਿਰਨਾ, ਉਹ ਛੱਡ ਗਈ ਮੈਨੂੰ। ਤੇ ਇਹ ਵੀਡੀਓ ਨਾ ਮੇਰਾ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਮੁੰਡਾ ਉਹਦਾ ਰੁਲਦੂ ਆ ਨਾ।
ਇਹ ਇਸ ਟਾਈਮ ਸਾਡੇ ਮਾਨਸਾ ਰੋਡ ਨੇੜੇ ਅੰਡਰਬ੍ਰਿਜ ਸਾਡੇ ਰਾਖਿਆਂ ਕੋਲੇ ਸੀ। ਰਾਤ ਇਹਨਾਂ ਨੂੰ ਕੱਪੜਾ ਲੀੜਾ ਦਿੱਤਾ ਬਈ, ਤੇ ਹੁਣ ਇਹ ਆਹ ਕੰਡੀਸ਼ਨ ਚ ਆ। ਤੇ ਮੇਰਾ ਵੀਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ।
ਕਿਰਨਾ ਨਾਮ ਆ ਉਹਦਾ।
ਇਹ ਆਪਦੀ ਕੁੜੀ ਦਾ ਨਾਮ ਕਿਰਨਾ ਦੱਸਦਾ ਹੈਗਾ। ਸਾਡਾ ਮੋਬਾਈਲ ਨੰਬਰ ਹੈਗਾ ਮੇਰਾ 9478548685। ਅੱਜ ਦੀ ਰਾਤ ਇਹਦੀ ਕਟਾਉਣੇ ਆ, ਕੱਲ੍ਹ ਨੂੰ ਬਈ ਨਹੀਂ ਫਿਰ ਇਹਨੂੰ ਉੱਥੇ ਬਿਰਧ ਆਸ਼ਰਮ 'ਚ ਛੱਡ ਕੇ ਆਵਾਂਗੇ। ਬੋਲ, ਕਿਹੜਾ ਪਿੰਡ?